ਹੈਲੋ ਹਾਂਜੀ ਸਾਰਿਆਂ ਨੂੰ ਸਤ ਸ੍ਰੀ ਅਕਾਲ ਆਪਣੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਮੂਗੀ ਅੱਜ ਦੀ ਵੀਡੀਓ ਜਿਹੜੀ ਮੈਂ ਲੈ ਕੇ ਆਈਆਂ ਮੇਰੇ ਭੈਣਾਂ ਵਾਸਤੇ ਬਹੁਤ ਹੀ ਜ਼ਿਆਦਾ ਬੈਨੀਫਿਟ ਬਹੁਤ ਹੀ ਜ਼ਿਆਦਾ ਈਜੀ ਹੋਣ ਵਾਲੀ ਹੈਗੀ ਨਾ ਕਿਉਂਕਿ ਦੇਖੋ ਹੁਣ ਆਪਾਂ ਇਸ ਤਰੀਕੇ ਦੇ ਹਨਾ ਮਲ ਕੇ ਸਰਦੀ ਸ਼ੁਰੂ ਹੋ ਗਈ ਹੈਗੀ ਤੇ ਇਸ ਤਰੀਕੇ ਦੇ ਹਨਾ ਆਪਾਂ ਆਪਾਂ ਆਪਣੇ ਵੱਡੇ ਵੱਡੇ ਕੰਬਲ ਕੱਢਾਂਗੇ ਜਿਹੜੇ ਕਿ ਹੁਣ ਆਪਾਂ ਨੂੰ ਸਰਦੀ ਤੋਂ ਬਚਾਉਣਗੇ ਤੇ ਜਦੋਂ ਆਪਾਂ ਇਹਨਾਂ ਨੂੰ ਕੱਢਦੇ ਆ ਨਾ ਪੇਟੀ ਦੇ ਵਿੱਚੋਂ ਜਾਂ ਬੈੱਡ ਦੇ ਵਿੱਚੋਂ ਕਿਤੋਂ ਵੀ ਤੁਸੀਂ ਹਨਾ ਅਲਮਾਰੀ ਦੇ ਵਿੱਚੋਂ ਉਹਨੂੰ ਕੱਢ ਤਾਂ ਉਹਦੇ ਵਿੱਚੋਂ ਨਾ ਇੱਕ ਅਜੀਬ ਜਿਹੀ 스ਮੈਲ ਆਉਣ ਲੱਗ ਜਾਂਦੀ ਹੈਗੀ ਦੇਖੋ ਹੁਣ ਆਪਾਂ ਇਹਨੂੰ ਧੋਣਿਆਂ ਧੋਣਾ ਆਪਾਂ ਨੂੰ ਬਹੁਤ ਮੁਸ਼ਕਲ ਹੁੰਦਾ ਹੈ ਜਾਨ ਚਲੀ ਜਾਂਦੀ ਹੈ ਨਾ ਜਦੋਂ ਆਪਾਂ ਨੂੰ ਧੋਣੇ ਆ ਤੇ ਕੱਢਣੇ ਪਾਉਣੇ ਅਗਰ ਆਪਾਂ ਇਹਨਾਂ ਨੂੰ ਡਰਾਈ ਕਲੀਨ ਕਰਵਾਉਣੇ ਆ ਤਾਂ ਘੱਟੋ ਘੱਟ 700 ਰੁਪਿਆ ਹਨਾ ਇੱਕ ਕੰਬਲ ਦੀ ਡਰਾਈ ਕਲੀਨ ਤਾਂ ਲੈ ਲੈਂਦੇ ਹੈਗੀ ਜੇ ਉਸ ਤੋਂ ਜ਼ਿਆਦਾ ਆਪਾਂ ਵਧੀਆ ਆਪਣੀ ਕੁਆਲਿਟੀ ਦਾ ਕੰਬਲ ਹੈਗਾ ਜਾਂ ਮੈਂ ਅਮਲ ਕੇ ਵੱਡੇ ਹਨਾ ਫਿਰ ਕਿੰਗ ਸਾਈਜ਼ ਦਾ ਤਾਂ ਇਹ ਵੀ ਨਹੀਂ ਪਤਾ ਨਾ ਹਜ਼ਾਰ-ਹਜ਼ਾਰ ਰੁਪਿਆ ਵੀ ਲੈ ਲੈਂਦੇ ਆ ਪਰ ਮੈਂ ਅੱਜ ਤੱਕ ਹਨਾ ਕਦੇ ਵੀ ਕੰਬਲ ਸਾਡੇ ਜਿੰਨੇ ਵੀ ਹੈਗੇ ਨੇ ਹਨਾ ਕਦੇ ਵੀ ਡ੍ਰੈਕਲਿਨ ਨਹੀਂ ਕਰਾਇਆ ਘਰ ਦੇ ਵਿੱਚ ਹੀ ਉਹਨਾਂ ਨੂੰ ਸਾਫ਼ ਕਰਦੀਆਂ ਧੋਣੀ ਵੀ ਆ ਤੇ ਸਾਫ਼ ਵੀ ਕਰ ਲੈਨੇ ਹਨਾ ਬਿਲਕੁਲ ਡ੍ਰੈਕਲਿਨ ਨਾਲੋਂ ਵੀ ਜ਼ਿਆਦਾ ਵਧੀਆ ਹੋ ਜਾਣਗੇ ਡ੍ਰੈਕਲਿਨ ਵਾਲਾ ਕੰਬਲ ਜਿਹੜਾ ਤੁਸੀਂ ਹਨਾ ਕਰਾਉਣੇ ਉਹ ਕੈਮੀਕਲ ਪਾਉਂਦੇ ਆ ਉਹਦੇ ਨਾਲ ਜਿਹੜੀ ਤੁਹਾਡੇ ਕੰਬਲ ਦੀ ਲਾਈਫ ਹੈ ਨਾ ਬਹੁਤ ਹੀ ਜ਼ਿਆਦਾ ਘਟ ਜਾਂਦੀ ਹੈ ਹਨਾ ਕਿਉਂਕਿ ਪਹਿਲੇ ਹੀ ਦੇਖੋ ਇਹ ਪੁਰਾਣੀਆਂ ਚੀਜ਼ਾਂ ਤੋਂ ਬਣਾਈ ਹੁੰਦੀਆਂ ਹਨਾ ਜਿਵੇਂ ਪਹਿਲਾਂ ਰਜਾਈਆਂ ਸੀਗੀਆਂ ਉਹ ਅੱਜ ਕੱਲ ਕੋਈ ਨਹੀਂ ਲੈਂਦਾ ਹੈਗਾ ਉਹ ਸਾਰੀਆਂ ਇਸ ਤਰੀਕੇ ਨਾਲੀ ਪੇਟੀਆਂ ਚ ਪਈਆਂ ਨੇ ਤੇ ਆਉਪਤਵ ਨੂੰ ਦਿਖਾਉਣਾ ਹੈ ਵੀ ਆਪਾਂ ਇਹਨੂੰ ਕਿਸ ਤਰੀਕੇ ਨਾਲ ਸਾਫ਼ ਕਰਾਂਗੇ ਹਾਂਜੀ ਹੁਣ ਆਪਾਂ ਸਭ ਤੋਂ ਪਹਿਲਾਂ ਤਾਂ ਜਿਹੜਾ ਆਪਣਾ ਕੰਬਲ ਹੈ ਉਹਨੂੰ ਚੰਗੇ ਤਰੀਕੇ ਨਾਲ ਬਸਾ ਲੈਣਾ ਹੈਗਾ ਹਨਾ ਅਗਰ ਤਾਂ ਤੁਹਾਡਾ ਕੰਬਲ ਜ਼ਿਆਦਾ ਗੰਦਾ ਹੈਗਾ ਫਿਰ ਤਾਂ ਤੁਹਾਨੂੰ ਉਹਨੂੰ ਹਨਾ ਧੋਣਾ ਹੀ ਪਵੇਗਾ ਮੈਂ ਤੁਹਾਨੂੰ ਉਹ ਵੀ ਦੱਸ ਦੂੰ ਮੈਂ ਕਿਵੇਂ ਆਪਾਂ ਧੋਣਾ ਹੈਗਾ ਉਹ ਮੈਂ ਤੁਹਾਨੂੰ ਅਲੱਗ ਤੋਂ ਵੀਡੀਓ ਬਣਾ ਦੂੰਗੀ ਅਗਰ ਤੁਸੀਂ ਪੇਟੀ ਦੇ ਵਿੱਚੋਂ ਕੱਢਿਆ ਹੁਣ ਤੁਸੀਂ ਲੈਣਾ ਚਾਹਣੇ ਹੋਣਾ ਆਪਣੇ ਪਹਿਲਾਂ ਧੋ ਕੇ ਰੱਖੇ ਹੋਏ ਨੇ स्मੈਲ ਜੀ ਆਉਂਦੀ ਆ ਤੇ ਜਿਹੜਾ ਮੈਂ ਤਰੀਕਾ ਤੁਹਾਨੂੰ ਦੱਸੂਗੀ ਇਸ ਦੇ ਨਾਲ स्मੈਲ ਘਟਾ ਨੂੰ ਬਿਲਕੁਲ ਖਤਮ ਹੋ ਜਾਣਗੇ ਤੁਹਾਨੂੰ ਚਾਹੀਦਾ ਇੱਕ ਕੁੱਕਰ ਕੁੱਕਰ ਦੇ ਵਿੱਚ ਆਪਾਂ ਨੇ ਗਰਮ ਪਾਣੀ ਕਰਕੇ ਰੱਖ ਲੈਣਾ ਹੈਗਾ ਇਹਦੇ ਵਿੱਚ ਮੈਂ ਗਰਮ ਪਾਣੀ ਕਰਕੇ ਰੱਖ ਲਿਆ ਹੈਗਾ ਤੇ ਦੂਸਰੀ ਚੀਜ਼ ਚਾਹੀਦੀ ਆਪਾਂ ਨੂੰ ਮਿੱਠਾ ਸੋਡਾ ਜਿਹੜਾ ਕਿ ਆਪਣਾ ਹਨਾ ਖਾਣ ਵਾਲਾ ਸੋਡਾ ਹੁੰਦਾ ਮਿੱਠਾ ਸੋਡਾ ਤੇ ਨਾਲ ਆਪਾਂ ਚਾਹਾਂਗੇ ਇੱਕ ਸਲਣੀ ਜਿਹੜੀ ਆਪਣੀ ਚਾਹ ਪੋਣੀ ਵੀ ਆਪਾਂ ਕਹਿ ਦਿੰਦੇ ਆ ਜਿਹੜਾ ਮਿੱਠਾ ਸੋਡੇ ਨਾਲ ਇਹ ਬਹੁਤ ਜ਼ਿਆਦਾ ਕੰਮ ਆਉਂਦਾ ਹੈਗਾ ਜਿੰਨੇ ਵੀ ਤੁਹਾਡੇ ਕੰਬਲ ਦੇ ਵਿੱਚ ਘਟਾਣੂ ਵਗੈਰਾ ਪਏ ਹੋਣਗੇ ਸਮੈਲ ਆਉਂਦੀ ਹੈਗੀ ਉਹਨੂੰ ਸਾਰੇ ਨੂੰ ਦੂਰ ਕਰ ਦੂਗਾ ਹੁਣ ਆਪਾਂ ਕੀ ਕਰਾਂਗੇ ਇਸ ਤਰੀਕੇ ਦੇ ਨਾਲ ਮਿੱਠਾ ਸੋਡਾ ਨੂੰ ਆਪਾਂ ਥੋੜਾ ਥੋੜਾ ਸਾਰੇ ਕੰਬਲ ਦੇ ਉੱਪਰ ਪਾ ਲਾਂਗੇ ਜੀ ਹੁਣ ਆਪਾਂ ਮਿੱਠੇ ਸੋਡੇ ਨੂੰ ਸਾਰੇ ਕੰਬਲ ਦੇ ਉੱਪਰ ਪਾ ਲਿਆ ਹੈਗਾ ਹੁਣ ਜਿਹੜਾ ਆਪਾਂ ਨੇ ਕੁੱਕਰ ਦੇ ਵਿੱਚ ਪਾਣੀ ਗਰਮ ਕੀਤਾ ਉਹਨੂੰ ਆਪਾਂ ਕੀ ਕਰਾਂਗੇ ਇਹਨੂੰ ਆਪਾਂ ਕੰਬਲ ਨੂੰ ਇਹਦੇ ਉੱਪਰ ਇਸ ਤਰੀਕੇ ਨਾਲ ਰੱਖਾਂਗੇ ਦੇਖੋ ਇਹ ਜਿਹੜੀ ਭਾਫ਼ ਹੈਗੀ ਇਹਦੇ ਨਾਲ ਜਿੰਨੇ ਵੀ ਕਿ ਟਾਣੂ ਵਗੈਰਾ ਪੈਦਾ ਹੋ ਜਾਂਦੇ ਨੇ ਹੈਨਾ ਉਹ ਖਤਮ ਹੋ ਜਾਣਗੇ ਹਲਕਾ ਹਲਕਾ ਨਾ ਤੁਸੀਂ ਸਾਰੇ ਇਹਦੀ ਭਾਫ਼ ਦੇ ਉੱਪਰ ਦੀ ਹੌਲੀ ਹੌਲੀ ਨਾ ਇਸ ਤਰੀਕੇ ਦੇ ਨਾਲ ਕੰਬਲ ਨੂੰ ਫੇਰ ਦੇ ਜਾਇਓ ਦੇਖੋ ਬਹੁਤ ਹੀ ਈਜ਼ੀ ਤਰੀਕਾ ਹੈਗਾ ਤੁਸੀਂ ਘਰ ਦੇ ਵਿੱਚ ਬਹੁਤ ਆਸਾਨੀ ਨਾਲ ਕਰ ਸਕਦੇ ਹੋ ਇਹ ਸਿਰਫ ਭਾਫ਼ ਆਪਾਂ ਤਾਂ ਦੇ ਰਹੇ ਹਾਂ ਤਾਂ ਕਿ ਜਿਹੜੀ ਵੀ ਇਹਦੇ ਵਿੱਚ ਨਾ ਕਿਟਾਣੂ ਛੁਪ ਜਾਂਦੇ ਨੇ ਆਪਾਂ ਨੂੰ ਦਿਂਦੇ ਨਹੀਂ ਆਖਦਾ ਉਹ ਬਾਹਰ ਨਿਕਲੇ ਆਉਣ ਤੇ ਜਿਹੜਾ ਮਿੱਠਾ ਛੋੜਿਆ ਉਹਦੇ ਨਾਲ ਉਹ ਖਤਮ ਹੋ ਜਾਣ ਆਪਾਂ ਅਗਲਾ ਸਟੈਪ ਦੇਖੋ ਪਹਿਲਾ ਸਟੈਪ ਆਪਾਂ ਨੇ ਇਹਦੇ ਉੱਪਰ ਮਿੱਠਾ ਸੋਡਾ ਪਾਇਆ ਫਿਰ ਆਪਾਂ ਨੇ ਇਹਨੂੰ ਭਾਪ ਦਿੱਤੀ ਹੈ ਹੁਣ ਆਪਾਂ ਜਿਹੜਾ ਆਪਣੇ ਕੋਲੇ ਗਰਮ ਪਾਣੀ ਹੈ ਉਹਦੇ ਵਿੱਚ ਨਾ ਇਦਾਂ ਦਾ ਕੋਈ ਕਾਟਨ ਦਾ ਕੱਪੜਾ ਲੈ ਲਓ ਆਪਾਂ ਉਹ ਗਰਮ ਪਾਣੀ ਦੇ ਵਿੱਚ ਹਲਕਾ ਜਿਹਾ ਡਿਪ ਕਰਾਂਗੇ ਦੇਖੋ ਜਿਆਦਾ ਗਰਮ ਪਾਣੀ ਹੈ ਆਪਣਾ ਹੱਥ ਨਹੀਂ ਸਾੜ ਲੈਣਾ ਧਿਆਨ ਦੇ ਨਾਲ ਤੇ ਜਿਹੜਾ ਆਪਣਾ ਕੁੱਕਰ ਦਾ ਹਨਾ ਹੀ ਢੱਕਣ ਹੁੰਦਾ ਇਹਦੇ ਉੱਪਰ ਆਪਾਂ ਇਹਨੂੰ ਜਿਹੜਾ ਆਪਣੀ ਗਿੱਲਾ ਕਰਿਆ ਕੱਪੜਾ ਚੰਗੇ ਤਰੀਕੇ ਦੇ ਨਾਲ ਆਪਾਂ ਇਹਨੂੰ ਬੰਨ ਲਾਂਗੇ ਇਸ ਸਟ੍ਰਿਕ ਦੇ ਨਾਲ ਤੁਸੀਂ ਬੰਨ ਲਓ ਇਕੱਲੇ ਜਣੇ ਵੀ ਕਰ ਸਕਦੇ ਹੁਣ ਤੁਸੀਂ ਇਹਨੂੰ ਹਲਕਾ ਹਲਕਾ ਸਾਰੇ ਕੰਬਲ ਦੇ ਉੱਪਰ ਇਹ ਗਿੱਲੇ ਨਾ ਆਪਣੇ ਦੇਖੋ ਗਿੱਲਾ ਕੀਤਾ ਹੋਇਆ ਹੈ ਹਲਕਾ ਹਲਕਾ ਜਿਵੇਂ ਆਪਾਂ ਪ੍ਰੈਸ ਕਰਦੇ ਆ ਇਸ ਤਰੀਕੇ ਨਾਲ ਸਾਰੇ ਕੰਬਲ ਦੇ ਉੱਪਰ ਤੁਸੀਂ ਫੇਰ ਦੋ ਦੇਖੋ ਕਿੰਨਾ ਸੋਹਣਾ ਹੈ ਨਾ ਜਿੱਥੇ ਆਪਾਂ ਫੇਰ ਰਹਾਂਗੇ ਜਿੱਦਾਂ ਬਿਲਕੁਲ ਡਾਇਰੈਕਟ ਲੀਨ ਕਰਾਉਣੇ ਆ ਨਾ ਆਪਾਂ ਉਦਾਂ ਦੀ ਸਾਈਨ ਆਊਗੀ ਇਹਦੇ ਉੱਪਰ ਹਾਂਜੀ ਇਸ ਤਰੀਕੇ ਨਾਲ ਨਾ ਤੁਸੀਂ ਇਹਨੂੰ ਕਰਕੇ ਦੇਖਿਓ ਤੇ ਫਿਰ ਮੈਨੂੰ ਜਰੂਰ ਦੱਸਿਓ ਕਮੈਂਟ ਬਾਕਸ ਦੇ ਵਿੱਚ ਕਿੰਨਾ ਤੁਹਾਨੂੰ ਫਰਕ ਲੱਗਿਆ ਤੇ ਦੇਖੋ ਬਿਲਕੁਲ ਸਾਈਨ ਉਦਾਂ ਦੀ ਹੀ ਆਵੇਗੀ ਜਿਵੇਂ ਆਪਾਂ ਡਾਇਰੈਕਟ ਲੀਨ ਹੈ ਨਾ ਕਰਕੇ ਪ੍ਰੈਸ ਨਹੀਂ ਕਰਕੇ ਦਿੰਦੇ ਹੋ ਆਪਾਂ ਨੂੰ ਫਿਰ ਉਸ ਤੋਂ ਬਾਅਦ ਆਪਣਾ ਲਾਸਟ ਸਟੈਪ ਹੈ ਜਿਹੜਾ ਸਾਰੇ ਤੇ ਆਪਾਂ ਇਸ ਤਰੀਕੇ ਨਾਲ ਇਹਨੂੰ ਫੇਰ ਲਾਂਗੇ ਦੇਖੋ ਜਿੰਨਾ ਵੀ ਹੈ ਨਾ ਧੂੜ ਮਿੱਟੀ ਕੋਈ ਹੋਊਗੀ ਉਹ ਤੁਹਾਡੇ ਗਿੱਲੇ ਕੱਪੜੇ ਦੇ ਉੱਪਰ ਲੱਗ ਜਾਏਗੀ ਦੋਨੋਂ ਸਾਈਡਾਂ ਤੇ ਤੁਸੀਂ ਨੇ ਫੇਰ ਲੈਣਾ ਇਹ ਫਿਰ ਉਲਟੀ ਸਾਈਡ ਕਰਕੇ ਵੀ ਇਸ ਤਰੀਕੇ ਨਾਲ ਹੀ ਫੇਰਨਾ ਫਿਰ ਇਹਨੂੰ ਇੱਕ ਦਿਨ ਧੁੱਪ ਲਗਾ ਲੈਣੀ ਹੈ ਦੋਨੋਂ ਸਾਈਡਾਂ ਤੇ ਹਨਾ ਉਹ ਜਿਹੜੇ ਮੈਂ ਗਰਮ ਕੱਪੜਾ ਤੁਹਾਨੂੰ ਗਿੱਲਿਆ ਕਰਕੇ ਦੱਸਿਆ ਵੀ ਇਸ ਤਰੀਕੇ ਨਾਲ ਫੇਰ ਲੈਣਾ ਤੁਸੀਂ ਕਿਸੇ ਵੀ ਬੈੱਡ ਤੇ ਵਿਸਾ ਲਿਓ ਇਹਨੂੰ ਤੇ ਉਸ ਤੋਂ ਬਾਅਦ ਫਿਰ ਇੱਕ ਦਿਨ ਇਹਨੂੰ ਧੁੱਪ ਲਵਾ ਦਿਓ ਤੁਸੀਂ ਦੇਖਿਓ ਬਿਲਕੁਲ ਸਮੈਲ ਨਹੀਂ ਆਉਗੀ ਬਿਲਕੁਲ ਤੁਹਾਨੂੰ ਹਨਾ ਜਿੱਦਾਂ ਆਪਾਂ ਨਵਾਂ ਡਰੈਕਲਿਨ ਕਰਕੇ ਉੱਪਰ ਲੈਨੇ ਆ ਉਸੇ ਤਰੀਕੇ ਦਾ ਕੰਬਲ ਇਹ ਤੁਹਾਨੂੰ ਲੱਗੇਗਾ ਤੇ ਦੂਸਰਾ ਜਿਹੜਾ ਆਪਾਂ ਹਨਾ ਧੋ ਸਕਦੇ ਆ ਮਸ਼ੀਨ ਦੇ ਵਿੱਚ ਕਿਵੇਂ ਡਰੈਕਿੰਗ ਕਰ ਸਕਦੇ ਆ ਉਹਦੀ ਵੀਡੀਓ ਮੈਂ ਤੁਹਾਨੂੰ ਅਲੱਗ ਤੋਂ ਅਪਲੋਡ ਕਰੂੰਗੀ ਤਾਂ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਮਿਲਾਂਗੇ ਪਾ ਅਗਲੀ ਵੀਡੀਓ ਵਿੱਚ ਉਦਕ ਲਈ ਸਤਿ ਸ੍ਰੀ ਅਕਾਲ